ਦੱਸ ਯਾਰ।
ਉਹ ਯਾਰ, ਉੱਥੇ ਦਾ ਅਰਜਨਟੀਨਾ ਦਾ ਅਰਜਨਟੀਨਾ ਦਾ ਇਹ ਇੱਥੋਂ ਦਾ ਪਿੱਛੇ ਦਾ।
ਤੇ ਉਹ ਕਿ- ਕਿ- ਕਿੱਦਣ ਦਾ ਆਇਆ ਇੱਥੇ?
ਹਾਂ, ਇਹ ਜਗ੍ਹਾ ਤੇ ਸਤਾਈ ਤਰੀਕ ਦਾ।
ਅੱਛਾ, ਤੇ ਘਰ ਘੁਰ?
ਹਾਂ, ਘਰ ਹੈ ਨਹੀਂ।
ਹਾਂ, ਰੋਟੀ ਪਾਣੀ ਰੋਟੀ ਪਾਣੀ ਖਾਣਾ ਕਿ ਨਹੀਂ?
ਘਰ ਹੈ ਨਹੀਂ। ਹਾਂ, ਹਜੇ ਨਹੀਂ ਖਾਣਾ, ਬਾਅਦ ਚੋਂ ਖਾਊਂਗਾ।
ਹਾਂ ਹੈ। ਅੱਛਾ।
ਕਿੱਥੋਂ? ਭੁਲੱਥ ਦੇ ਲਾਗੇ ਕਿਹੜਾ ਪਿੰਡ?
ਉੱਪਰ ਭੁਲੱਥ ਦੇ ਲਾਗੇ ਰੂਪਮਪੁਰ।
ਕਿਹੜਾ?
ਰੂਪਮਪੁਰ।
ਰੂਪਮਪੁਰ, ਅੱਛਾ।
ਹੈਗਾ ਉੱਥੇ ਬੋਂਗੜ ਹੈਗਾ ਪਰ ਨਾ ਨਾ।
ਰੋਟੀ ਤੇ ਖਾ ਲਾ।
ਆ ਖਾਲਾ ਹਾਵੇ ਦਾਲ ਲਿਆਉਂਦੇ ਜਾਂ ਦਾਲ ਲਿਆ, ਦਾਲ ਲਿਆ ਜਾਂ ਦਾਲ ਲਿਆ।
ਰੋਟੀ ਤੇ ਖਾ ਲਾ ਮੇਰਾ ਵੀਰ।
ਹਾਲਾਤ ਹੀ ਬੜੀ ਮਾੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹੋਰ ਠੀਕ ਠਾਕ ਹੋ?
ਆਏ ਤੇ ਰਾਤ
ਕੀ ਫਤਿਹ। ਠੀਕ ਠਾਕ? ਹੋਰ ਪੁੱਤ? ਅੱਛਾ ਜੀ,
ਇਹ ਤੇ ਸ਼ਾਮੀ ਸਾਨੂੰ ਪਤਾ ਲੱਗਾ, ਰਾਤ ਕਿਤੇ ਤੇ ਟਾਹਲੀ ਕੋ ਪਤਾ ਨਹੀਂ ਕਿਤੇ ਪਿਆ ਰਿਹਾ ਤੇ ਸ਼ਾਮੀ ਅਸੀਂ ਗਏ ਪਿੰਡ, ਫੇਰ ਪਤਾ ਲੱਗਾ ਮੁੰਡੇ ਨੂੰ।
ਅੱਛਾ ਜੀ। ਇਹ ਸ਼ਾਂਗਲਾ ਪਿੰਡ ਦੇ ਪੈਂਦੇ ਨਾ ਡੇਰੇ ਜੀ?
ਇੱਥੋਂ, ਹਾਂਜੀ,
ਹਾਂਜੀ ਹਾਂਜੀ, ਛਕ ਲਈ।
ਹਾਂ
ਇੱਥੋਂ ਫਿਰ ਅਸੀਂ ਫੜ ਕੇ ਵਿਚਾਰੇ ਨੂੰ ਇੱਥੇ ਲਿਆ ਕੇ, ਨਾ ਕਿਸੇ ਨੂੰ ਪਾਣੀ ਨਾ ਰੋਟੀ, ਵਿਚਾਰੇ ਨੂੰ ਪਤਾ ਨਹੀਂ ਪੁੱਛਿਆ ਕਿਸੇ ਨੇ।
ਹਾਂ। ਅੱਛਾ ਜੀ, ਇੱਥੇ ਲਾਗੇ ਸੀਗੇ ਕਿੱਥੇ ਕਿਤੇ?
ਆ ਮੋਟਰ ਤੇ ਆ ਲੰਘ
ਆਹ ਮੋਟਰ ਤੋਂ ਆਉਂਦੇ ਨੀ ਚਿੱਟੀ
ਅੱਛਾ
ਰਿਹਾ ਏ।
ਮੋਟਰ, ਉੱਥੇ ਬੈਠਾ ਸੀ।
ਹਾਂਜੀ, ਉਹ ਜਿਹੜਾ ਆਇਆ। ਅੱਛਾ, ਉੱਥੇ ਕਿੰਨੇ ਕੁ ਦਿ- ਦਿਨ ਹੋ ਗਏ?
ਉਹ ਅੱਜ ਹੀ ਰੱਖਿਆ ਸ਼ਾਮੀ ਅਸੀਂ ਤੇ।
ਛੋਟੇ ਛੋਟੇ
ਕਹਿੰਦਾ ਨਹੀਂ, ਅੱਗੇ ਮੁੰਡੇ ਪਿੰਡ ਦੇ ਦੱਸਦੇ ਸੀ, ਤਿੰਨ ਚਾਰ ਪੰਜ ਦਿਨ ਤੋਂ ਫਿਰਦਾ ਰਿਹਾ ਇੱਥੇ ਮੋਟਰ ਤੇ, ਕਦੀ ਕਿਤੇ ਸੌ ਜਾਣਾ, ਕਦੀ ਰਾਹ 'ਚ ਸੌ ਜਾਣਾ।
ਅੱਛਾ, ਸ਼ਾਮੀ। ਹਾਂ,
ਉਹ ਫਿਰ ਇੱਥੇ ਆਇਆ ਸੀ, ਵੇਖਿਆ ਤੇ ਫਿਰ ਇਹਨੂੰ ਇੱਥੇ ਲੈ ਆਂਦਾ ਸੀ।
ਨਹੀਂ, ਹਾਲਾਤ ਦੀਦੀ ਪਈ ਆ ਕਿਦਾਂ ਦੇ ਨਾ ਹੋਰ।
ਰਾਤ ਮੱਛਰ ਇੱਥੇ ਇੰਨੇ ਦਾ ਮੱਛਰ ਐਡੇ ਐਡੇ ਸੱਪ ਫਿਰ।
ਦੱਸਦਾ ਹੁੰਦਾ ਕਹਿੰਦਾ ਬੇਗੋਵਾਲ ਦਾ, ਮੈਂ ਕਈ ਭੁਲੱਥ ਕਹਿਣ ਡਿਆ ਏ।
ਅੱਛਾ ਜੀ, ਪੁੱਛਿਆ ਤੁਸੀਂ?
ਏਦਾਂ ਕਹਿੰਦਾ ਆ, ਪੁੱਛਿਆ ਸੀ ਇਹਨੂੰ।
ਛਕਿਆ ਪ੍ਰਸ਼ਾਦਾ ਪਾਣੀ ਛਕਿਆ?
ਹਾਂਜੀ ਹਾਂਜੀ।
ਹਾਂਜੀ ਹਾਂ, ਛਕਿਆ ਹਾਂਜੀ।
ਇਹ ਕਹਿੰਦਾ
ਨਾਮ ਦੱਸਿਆ ਆਪਣਾ?
ਹਾਂਜੀ,
ਦੱਸਦਾ ਨਾਮ ਦੱਸਦਾ,
ਨਾ ਕੋਈ ਭਲਾ,
ਰਮਨ ਦੱਸਦਾ ਸੀ, ਰਮਨਦੀਪ ਸਿੰਘ।
ਰਮਨਦੀਪ।
ਰਮਨ ਦੱਸਦਾ ਏ।
ਇਹ ਭੁਲੱਥ ਦੱਸਦਾ ਹੈ, ਕੋਈ ਹੁਕਮਪੁਰ, ਕੋਈ ਇਦਾਂ ਦਾ ਕਈ ਕੁਝ ਦੱਸਦਾ ਪਿੰਡ ਦਾ ਨਾਮ।
ਅੱਛਾ ਅੱਛਾ। ਰਮਨਦੀਪ ਸਿੰਘ, ਕਿੱਦਾਂ, ਠੀਕ ਆ?
ਹਾਂਜੀ।
ਲੈ ਉੱਠ ਕੇ ਤਾਂ ਬੈਠ ਯਾਰ, ਆਏ ਤੈਨੂੰ ਮਿਲਣ ਆਏ ਅਸੀਂ। ਬੈਠ ਬੈਠ ਉੱਠ ਕੇ। ਉਹ ਸ਼ਾਬਾਸ਼। ਇੱਧਰ ਨੂੰ ਹੋਰ, ਇੱਧਰ ਨੂੰ ਕਰ ਲੱਤਾਂ, ਇੱਧਰ ਨੂੰ, ਇੱਧਰ ਨੂੰ ਥੱਲੇ ਨੂੰ ਲੱਕ, ਇੱਧਰ ਨੂੰ ਰੱਖ ਲੱਤਾਂ, ਇੱਧਰ ਨੂੰ ਘੁਮਾ ਆਇਆ ਇਹਨੂੰ। ਰਮਨਦੀਪ, ਆ ਦੇਖ ਤੈਨੂੰ ਕਿੰਨੇ ਵੀਰ ਆਏ ਆ ਮਿਲਣ ਆ। ਇੱਧਰ ਨੂੰ ਕਰ, ਐਨ ਘੁਮਾ ਮੂੰਹ, ਐ ਨੂੰ ਆ ਮੇਰਾ ਵੀਰ। ਕਿਹੜਾ ਪਿੰਡ ਆ?
ਮੇਰਾ ਮਾਨ, ਉਹ ਮੇਰਾ ਪਿੰਡ ਮਾਨ ਹੈ ਭਰਾਵਾ।
ਹੈ? ਕਿਹੜਾ ਪਿੰਡ? ਮਹਾਨ।
ਹੂੰ।
ਇਹ ਕਿੱਥੇ ਪੈਂਦਾ?
ਇਹ ਪੈਂਦਾ ਯੂਰਪ।
ਯੂਰਪ 'ਚ? ਉਹ ਬੱਲੇ, ਫਿਰ ਤਾਂ ਯੂਰਪ ਦਾ ਪਤਾ ਹੈ ਰਮਨਦੀਪ ਨੂੰ। ਯੂਰਪ ਗਿਆ?
ਆਹੋ।
ਬੱਲੇ। ਤੇ ਇਹ ਕਿਹਦੇ ਲਾਗੇ ਪੈਂਦਾ? ਬੇਗੋਵਾਲ ਲਾਗੇ ਪਿੰਡ
ਬੇਗੋਵਾਲ ਦੇ ਲਾਗੇ ਬਲਮੂਨ ਦੇ ਘਰ।
ਹੈ? ਨਹੀਂ, ਉਹ ਨਹੀਂ ਪਿੰਡ ਹੈਗਾ ਫਿਰ ਮਹਾਨ ਤਾਂ ਕਦੀ ਬੇਗੋਵਾਲ ਕਹਿੰਦਾ।
ਪਤਾ ਨੀ ਭੁਲੱਥ ਕਹਿਣ ਡਿਆ, ਕਦੀ ਬੇਗੋਵਾਲ ਕਦੀ ਭੁਲੱਥ।
ਹਾਂ ਹੂੰ। ਰਮਨਦੀਪ, ਕਿੱਥੇ ਆਇਆ ਆ? ਦੱਸ ਤਾਂ ਸੀ, ਗੱਲ ਤਾਂ ਕਰ ਯਾਰ ਕੋਈ।
ਨਹੀਂ ਮੈਂ
ਆਹ ਤੇ ਗੱਲ ਤਾਂ ਕਰ ਮੇਰੇ ਨਾਲ, ਗੱਲ ਤਾਂ ਕਰ ਯਾਰ ਕੋਈ।
ਹਾਂ ਬੋਲ।
ਗੱਲ ਨਹੀਂ ਦੱਸਣੀ ਕੋਈ? ਹੈ, ਬੋਲ।
ਨਹੀਂ ਦੱਸਣਾ।
ਕਾਹ ਤੋਂ?
ਹਾਂ।
ਕੀ ਹੋਇਆ? ਗੁੱਸੇ ਆ ਸਾਡੇ ਨਾਲ?
ਹਾਂ।
ਕਾਹ ਤੋਂ?
ਹਾਂ, ਵੇਲਾ ਕੀ ਲੱਗੀ ਹੈ।
ਕੀ ਲੱਗੀ?
ਗੁੱਸੇ ਆ ਦੱਸ ਤਾਂ ਸੀ।
ਹਾਂ।
ਕੀ ਹੋਇਆ? ਕਾਹਦਾ ਗੁੱਸਾ ਦੱਸ?
ਮੇਰਾ ਗੁੱਸਾ ਆਪਣਾ ਹੈ।
ਕਾਹਦਾ?
ਅਠਾਸੀ ਕਰੋੜ ਮਾਨੀਆਂ ਕਰਤੀਆਂ ਜੀ ਤੁਸੀਂ ਐ ਐ।
ਹੈਂ? ਕਿੱਦਾਂ ਕਿੱਦਾਂ ਕੀ ਹੋ ਗਿਆ? ਦੱਸ ਤਾਂ ਸੀ।
ਆਹ ਤੇ ਫਿਰ ਚੱਲ ਜਾ।
ਚਲੀਏ ਪਿੰਡ ਨੂੰ, ਚਲੀਏ ਘਰ ਨੂੰ।
ਪਿੰਡ ਨੂੰ ਕਿ ਮੈਂ ਤਾਂ ਇੱਥੇ ਹੀ ਆ, ਘਰ ਹੀ ਆ।
ਨਹੀਂ, ਘਰ ਵਾਲੇ ਕੋਈ ਸੱਜਣਾ ਦਾ ਘਰ ਆ।
ਆਹੋ ਤੇ ਫਿਰ
ਚਲੀਏ ਘਰ ਨੂੰ, ਆਪਾਂ ਤੇਰੇ ਘਰ ਨੂੰ ਚੱਲਦੇ ਆ ਨਾ।
ਆਹ ਤੇ ਮੇਰੇ ਘਰ ਹੀ ਹੁੰਦਾ।
ਘਰ ਮਾਂ ਪਿਓ ਉਡੀਕਦੇ ਹੋਣੇ ਆ। ਹੈਗੇ ਉਡੀਕਦੇ ਆ?
ਹਾਂ।
ਉਡੀਕਦੇ ਆ ਮਾਂ ਪਿਓ?
ਆਹੋ।
ਤੇ ਕੀ ਪਿੰਡ ਦਾ ਨਾਂ ਆ ਫਿਰ ਦੱਸ ਦੇ, ਮੈਂ ਲੈ ਕੇ ਜਾਣਾ।
ਪਿੰਡ ਦਾ ਨਾਂ ਯਾਰ ਉਹੀ ਕਹਿੰਦੇ ਮਨਬੂਨ ਭੁਲੱਥ।
ਭੁਲੱਥ।
ਆਹੋ।
ਡੈਡੀ ਦਾ ਨਾਮ ਕੀ ਹੈ?
ਡੈਡੀ ਦਾ ਨਾਂ ਦੇਵਿੰਦਰਜੀਤ।
ਦਵਿੰਦਰਜੀਤ।
ਆਹੋ।
ਮਾਤਾ ਦਾ ਨਾਮ?
ਮਾਤਾ ਦਾ ਨਾਂ ਨਿਮਨ।
ਕੀ ਨਾ?
ਨਿਮਨ।
ਨਿਮਨ।
ਆਹੋ।
ਭਰਾ ਦਾ?
ਭਰਾ ਦਾ ਨਾਂ ਸਮਨ।
ਹੈਂ?
ਸਮਨ।
ਸਮਨ।
ਆਹ।
ਅੱਛਾ, ਕਿਹੜਾ ਪਿੰਡ ਹੈ? ਕਿਹੜਾ ਦੱਸਿਆ ਸੀ ਪਿੰਡ ਤੂੰ? ਪਿੰਡ ਦੱਸਿਆ ਸੀ ਕੋਈ ਤੂੰ, ਕੀ ਨਾਂ ਦੱਸਿਆ ਪਿੰਡ ਦਾ?
ਪਿੰਡ ਸਮੋਹਨ।
ਹੈਂ? ਸਮਾਨ। ਰਮਨਦੀਪ, ਕਿਹੜਾ ਪਿੰਡ ਦੱਸਿਆ ਮੇਰਾ ਵੀਰ ਦੱਸ।
ਪਿੰਡ ਜੁਨਾਨ।
ਹੈਂ?
ਪਿੰਡ ਜੁਨਾਨ।
ਜੁਨਾਨ? ਉਹ ਨਹੀਂ ਹੈਗਾ ਜੁਨਾਨ।
ਮੈਂ ਉਹ ਜਿੱਥੇ ਮਰਜ਼ੀ ਚੱਲ ਜਾ।
ਹਜੇ ਤੱਕ ਪੱਕਾ ਕਨਫਰਮ ਨਹੀਂ ਹੈਗਾ ਕਿਹੜਾ, ਦੱਸਦਾ ਨਹੀਂ ਕੁਝ ਵੀ ਹੈਗਾ। ਹੂੰ
ਦੋ ਭਰਾ ਉਹਨੂੰ
ਨਹੀਂ ਹੈ ਨਹੀਂ ਕੋਈ ਵੀ, ਉਹ ਸਹੀ ਨਹੀਂ ਦੱਸ ਰਿਹਾ ਹਜੇ ਤੱਕ। ਦਵਾਈ ਦਵਾਈ ਚੱਲੂਗੀ ਕਿਉਂਕਿ ਹਜੇ ਤੱਕ ਹਾਂ ਉਹ ਸਹੀ ਨਹੀਂ ਹੈਗਾ ਦੱਸ ਰਿਹਾ ਹਜੇ।
ਨਹੀਂ, ਬਦਲ ਬਦਲ ਕੇ ਦੱਸਦਾ, ਕਦੀ ਕਹਿੰਦਾ ਮੈਂ ਬਾਹਰੋਂ ਆਇਆ, ਕਿ ਕਦੀ ਕਹਿੰਦਾ ਕਿ ਮੈਂ ਉੱਥੋਂ ਦਾ ਰਹਿਣ ਵਾਲਾ।
ਦਵਾਈ ਦਵਾਈ ਚੱਲਣੀ ਆ, ਰੈਸਟ ਹੋਊਗੀ। ਕੀ ਪਤਾ ਕਿੰਨੇ ਦਿਨਾਂ ਦਾ ਸੁੱਤਾ ਆਇਆ ਹੀ ਨਹੀਂ
ਹਾਂਜੀ,
ਪਤਾ ਨਹੀਂ ਕਿੰਨੇ ਦਿਨਾਂ ਦਾ ਭੁੱਖ
ਹਨਾ।
ਅਠਾਈ ਤਰੀਕ ਪਹਿਲਾਂ ਕਹਿੰਦੇ ਸੀ, ਮੈਂ ਅਠਾਈ ਤਰੀਕ ਦੇ ਲਾਗੇ ਚਾਗੇ ਇਦਾਂ ਕੁਛ ਬਾਹਰ ਘਰੋਂ ਆਇਆ।
ਕਿੱਧਰ ਫਿਰਦਾ ਹੈ।
ਨਹੀਂ, ਜ਼ਿਆਦਾ ਹੀ ਹਾਲਾਤ ਵਿਗੜੀ ਹੋਈ ਲੱਗਦੀ ਘਰੋਂ, ਬੜੇ ਦਿਨ ਲੱਗਦੇ ਨੌ ਨੂੰ ਹੋਇਆ ਨਾ, ਮਹੀਨਿਆਂ ਬੱਧੀ ਹੋਇਆ।
ਰੋਟੀ ਖਾਧੀ, ਫਾਈ ਰੋਟੀ ਖਾਧੀ ਉਦੋਂ।
ਹਾਂ
ਵਾਲ ਵੂਲ ਕੱਟੇ ਜਾਣ, ਹੋਸ਼ ਆਵੇ ਉਹਨੂੰ।
ਹਾਂ
ਪਤਾ ਕਿੱਦਾਂ ਦਾ ਹੋਇਆ, ਕਿੱਦਾਂ ਨਹੀਂ, ਪਤਾ ਨੀ ਹੁਣ।
ਬਿਲਕੁਲ ਬਿਲਕੁਲ ਬਿਲਕੁਲ। ਐਦਾਂ ਦੇ ਇਹਦੇ ਵਿੱਚ ਨੀਂਦ ਵੀ ਕਿੱਥੇ ਆਉਣੀ ਹੈ। ਹੋ ਗਿਆ, ਆਪਣੇ ਬਾਰੇ ਦੱਸ ਦਿੰਦੇ ਆ ਤੇ ਜਾਂਦੇ। ਹੁਣ ਹੁਣ ਹਾਲੇ ਕੁਛ ਨਹੀਂ ਇਹਨੂੰ ਪਤਾ, ਤੇ ਹੁਣ ਹਫਤੇ 'ਚ ਇਹਨੂੰ ਐਨ ਅੱਧੀ ਤਾਂ ਨਹਾਉਣ ਧੋਣ ਦੇ ਨਾਲ ਬਿਮਾਰੀ ਅੱਧੀ ਠੀਕ ਹੋ ਜਾਣੀ, ਫਿਰ ਰੈਸਟ ਹੋਣੀ ਆ, ਦਿਮਾਗ ਨੂੰ ਜਾਣੀ ਹੈ ਨਾ।
ਇਹ ਤਾਂ ਬੰਦਾ ਨਹਾਤਾ ਹੈ ਵਿਚਾਰਾ।
ਬਿਲਕੁਲ ਬਿਲਕੁਲ।
ਹਾਂ।
ਤਾਂ ਆਪਣੀ ਸੰਸਥਾ ਦਾ ਪਤਾ ਸੀ, ਦੇਖਦੇ ਆ ਤੁਸੀਂ?
ਹਾਂਜੀ ਹਾਂਜੀ
ਹਾਂਜੀ ਹਾਂਜੀ।
ਦੇਖਦੇ ਪਤਾ।
ਹਾਂਜੀ, ਤਾਂ ਤਾਂ ਨੰਬਰ ਰੱਖਿਆ ਇਹਦਾ।
ਹਾਂ, ਤੁਹਾਡਾ ਨੰਬਰ ਇਹ ਐਡ ਕੀਤਾ।
ਅੱਛਾ, ਨੰਬਰ ਰੱਖਿਆ ਸੀਗਾ। ਠੀਕ ਹੈ, ਠੀਕ
ਤਾਂ ਨੰਬਰ ਰੱਖਿਆ ਜੀ।
ਬੜੇ ਚਿਰ ਦਾ ਨੰਬਰ ਰੱਖਿਆ ਆਪਾਂ।
ਠੀਕ ਹੈ, ਠੀਕ ਹੈ। ਰਮਨਦੀਪ, ਓ ਰਮਨਦੀਪ, ਚਲੋ ਚਲੀਏ ਫਿਰ, ਚਲੀਏ, ਚਲ ਆ ਚਲੀਏ ਘਰ ਨੂੰ ਛੱਡ ਕੇ ਆਈ। ਆ ਜਾ, ਉੱਠ ਉੱਠ ਮੇਰਾ ਵੀਰ, ਆ ਜਾ, ਸ਼ਾਬਾਸ਼, ਆ ਜਾ, ਆ ਜਾ, ਉੱਠ ਫਿਰ, ਉੱਠ ਉੱਠ ਮੇਰਾ ਵੀਰਾ, ਆ ਚਲੀਏ,
ਆਇਆ। ਚੱਲ ਚੱਲ। ਹੋਰ ਮੈਂ ਤਾਂ ਜਾਣ ਹੀ ਦਿਆਂ।
ਆ ਜਾ, ਉੱਠ, ਸ਼ਾਬਾਸ਼, ਚੱਲ ਉੱਠ ਮੇਰਾ ਭਰਾ ਫਿਰ, ਆ ਜਾ, ਆ ਲੈ ਹੱਥ ਦੇ, ਲੈ ਹੱਥ ਦੇ, ਆ ਜਾ, ਦੇ ਹੱਥ,
ਪੈਰ ਖਿੱਚ ਕੇ ਲਿਆ। ਹਾਂ ਆਖੀ ਹੈ।
ਪਿੰਡ ਆ ਉੱਥੇ ਬੜਾ ਵਧੀਆ ਮਜ਼ੇ ਨਾਲ।
ਉਹ ਮੇਰੇ ਪੈਰ ਉਹ ਤੋੜਿਆ, ਚੱਲ ਜਾ ਯਾਰ।
ਆ ਜਾ ਮੇਰਾ ਭਰਾ, ਆ ਜਾ, ਉੱਠ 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 ਮੇਰਾ ਭਰਾ, ਉੱਠ ਉੱਠ, ਚਲੀਏ ਫਿਰ, ਤੈਨੂੰ ਛੱਡ ਆਈਏ।
ਹਾਂ ਤੇ ਫਿਰ ਛੱਡਿਆ।
ਚੱਲ ਆ ਜਾ, ਉੱਠ ਫੇ।
ਹਾਂ ਤੇ ਫਿਰ ਇਸ ਤਰ੍ਹਾਂ ਛੱਡਿਆ ਕਰਨਾ ਕਿ ਮੈਂ ਪੰਜਾਬ ਲੈਣਾ,
ਤੁਰ ਕੇ ਆ ਉਥੋਂ ਹੀ।
ਹੈਂ?
ਪੰਜਾਬ ਨਹੀਂ ਮੈਂ ਦਿੰਦਾ ਹੁੰਦਾ।
ਚੱਲ ਆ ਜਾ, ਆ ਜਾ ਫਿਰ, ਉੱਠ।
ਚਲਾ ਚਲੀਏ ਫਿਰ। ਉੱਠ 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 ਮੇਰਾ ਭਰਾ, ਚਲੀਏ, ਆ ਜਾ ਆ ਜਾ ਮੇਰਾ ਭਰਾ ਫਿਰ ਉੱਠ, ਆ ਜਾ ਆ ਜਾਓ, ਆ ਜਾ ਰਮਨਦੀਪ, ਆ ਜਾ, ਉੱਠ ਉੱਠ ਉੱਠ, ਸ਼ਾਬਾਸ਼, ਉੱਠ, ਆਓ ਬੱਲੇ ਸ਼ੇਰ ਦੇ ਚੱਕ ਦੇ ਇਹ ਹਾਂ ਇਹ ਆ ਬੱਲੇ ਸ਼ੇਰ, ਓ ਹੋ ਹੋ, ਆ ਬੰਨ ਲਾ ਬੰਨ ਲਾ ਬੰਨ ਲਾ ਬੰਨ ਲਾ ਪੈਂਟ ਪੈਂਟ ਬੰਨ ਲਾ, ਪੈਂਟ ਬੰਨ ਲਾ ਬੰਨ ਲਾ ਪੈਂਟ, ਸ਼ਾਬਾਸ਼, ਇਹ ਤਾਂ ਬੰਨ ਲਾ। ਆ ਜਾ। ਹਾਂਜੀ, ਨਹੀਂ ਕੋਈ ਨਹੀਂ ਭਾਜੀ, ਕੋਈ ਨਹੀਂ ਹੈ, ਨਹੀਂ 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 ਨਹੀਂ, ਆ ਜਾਓ ਇੱਕ ਮਿੰਟ, ਆ ਜਾਓ ਆ ਜਾਓ, ਬਿਠਾ ਬਿਠਾ।
ਫੜੋ ਫੜੋ ਭਾਜੀ, ਫੜੋ।
ਇਹ ਉਹ ਸ਼ਾਬਾਸ਼,
ਚਲੋ ਉੱਪਰ ਹੋ ਜਾ, ਪਿੱਛੇ ਨਾ ਜਾਓ।
ਚੱਲ ਬਹਿ ਜਾ ਪਿੱਛੇ ਨੂੰ ਹੋ ਜਾ ਰਮ, ਹਾਂ ਵਧੀਆ, ਪਿੱਛੇ ਨੂੰ ਹੋ ਜਾ, ਲੈ ਸ਼ਾਬਾਸ਼। ਲੈ
ਸਿੰਘ ਕਰਦੀ ਹੈ।
ਇੱਥੇ ਮਾੜਾ ਨਾਂ ਪਤਾ ਲਿਖਾ ਦਿਓ ਆਪਣਾ, ਭਾਜੀ ਦਾ ਨਾਮ ਪਤਾ ਲਿਖ ਲੈਣਾ, ਵਿਅਕਤੀ ਦੀ ਸੂਚਨਾ ਦੇਣ ਮਾੜਾ ਲਿਖ, ਪੂਰਾ ਐਡਰੈਸ ਲਿਖ,
ਸਾਡਾ ਨਾਮ ਪਿੰਡ ਸ਼ਾਂਗਲਾ, ਨਾਮ ਸੁਰਿੰਦਰ ਸਿੰਘ।
ਨਾਮ ਬੋਲਿਓ।
ਸੁਰਿੰਦਰ ਸਿੰਘ।
ਹਾਂ, ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਆਪਣਾ ਨੰਬਰ ਲਿਖ ਲਈ ਜ਼ਰੂਰ। ਇਹ ਸਾਡੇ ਰਿਕਾਰਡ ਨੂੰ ਇੱਥੋਂ ਲੈ ਕੇ ਆਏ ਆ, ਸਾਡੇ ਨੂੰ ਤਾਂ ਵੀ ਪਤਾ ਹੋਣਾ ਚਾਹੀਦਾ ਬੰਦਾ ਕਿੱਥੋਂ ਲੈ ਕੇ ਆਂਦਾ।
ਹਾਂ ਹਾਂ, ਨਹੀਂ ਬਿਲਕੁਲ। ਹਾਂ, ਚਾਰੇ ਭਰਾ, ਇੱਕ ਭਤੀਜੇ, ਇੱਕ ਭਤੀਜੇ ਆਪਣੇ।
ਦੇ ਡੇਰੇ, ਹਾਂ, ਸ਼ਾਂਗਲਾ ਪਿੰਡ ਚ ਪੈਂਦੇ ਨੇ। ਅੱਛਾ ਅੱਛਾ,
ਹਾਂਜੀ ਹਾਂਜੀ, ਚਾਰੇ ਭਰਾ ਹੀ ਆ ਅਸੀਂ।
ਇਹ ਚਾਰੇ ਭਰਾ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਹ ਵੀਡੀਓ ਦੇਖੀ ਹੋਊਗੀ ਜਿਹੜੇ ਇੱਕ ਵੀਰ ਨੂੰ ਲੈ ਕੇ ਜਾ ਰਹੇ ਆ ਰਮਨਦੀਪ, ਜਿਹਦੇ ਹਾਲਾਤ ਤੁਸੀਂ ਸਾਰੇ ਸੰਗਤ ਜੀ ਦੇਖੇ ਹੋਣਗੇ ਕੀ ਹਾਲਾਤ ਉਹਦੇ ਇਹ ਵੀਰ ਦੇ ਬਣੇ ਹੋਏ ਆ। ਤੇ ਹਜੇ ਤੱਕ ਇਹ ਵੀਰ ਰਮਨਦੀਪ ਇਹਨੇ ਨਾਮ ਦੱਸਿਆ ਪਰ ਕਨਫਰਮ ਨਹੀਂ ਹੈਗਾ, ਕਿਉਂਕਿ ਆਪਣਾ ਪਿੰਡ ਕਦੀ ਭੁਲੱਥ ਦੱਸਦਾ, ਕਦੀ ਕੋਈ ਯੂਰਪ ਕਹਿੰਦਾ, ਕਦੀ ਕੁਝ ਪਿੰਡਾਂ ਦੇ ਹੋਰ ਨਾਮ ਦੱਸ ਰਿਹਾ, ਪਰ ਉਹ ਸਮਝ 'ਚ ਨਹੀਂ ਆ ਰਿਹਾ। ਤੇ ਪੰਜਾਬੀ ਵੀਰ ਆ, ਹਾਲਾਤ ਤਕਰੀਬਨ ਇਹ ਅਸੀਂ ਖੜੇ ਆ ਸ਼ਾਂਗਲਾ ਪਿੰਡ ਦਸੂਹੇ ਦੇ ਲਾਗੇ। ਸੁਰਿੰਦਰ ਸਿੰਘ ਜੀ ਹੁਣੀ ਮੇਰੇ ਨਾਲ ਖੜੇ ਆ, ਉਹਨਾਂ ਦੇ ਭਤੀਜਾ ਹੋਰ ਭਰਾ ਬੱਬੂ ਖੜੇ ਆ ਵੀਰ। ਇਹਨਾਂ ਦੇ ਚਾਰ ਚਾਰ ਪੰਜ ਘਰ ਆ, ਇਹਨਾਂ ਦੇ ਆਪਣੇ ਪਰਿਵਾਰ ਦੇ ਆ, ਇੱਥੇ ਪਰਿਵਾਰ ਰਹਿ ਰਹੇ ਆ, ਡੇਰੇ ਆ ਇਹਨਾਂ ਦੇ ਬਾਹਰ। ਤੇ ਇਹ ਇਹਨਾਂ ਨੇ ਕਾਲ ਕੀਤੀ ਸੀ ਕਿਉਂਕਿ ਇਹਨਾਂ ਦੇ ਲਾਗੇ ਮੋਟਰ ਦੇ ਉੱਪਰ ਝੋਨਾ ਲੱਗਾ ਹੋਇਆ, ਉੱਥੇ ਮੋਟਰ ਤੇ ਇਹ ਸ਼ਾਮੀ ਇਹ ਵੀਰ ਦਿਖਿਆ ਤੇ ਇਹਨਾਂ ਨੇ ਆਲੇ ਦੁਆਲੇ ਪਤਾ ਕੀਤਾ ਤੇ ਇਹ ਆਲੇ ਦੁਆਲੇ ਤਕਰੀਬਨ ਨੇ ਪਿੰਡਾਂ ਦੇ ਆਲੇ ਦੁਆਲੇ ਜ਼ਮੀਨ ਦੇ ਤਿੰਨ ਚਾਰ ਦਿਨਾਂ ਤੋਂ ਇਹ ਵੀਰ ਘੁੰਮ ਰਿਹਾ ਆ। ਤੇ ਹਾਲਾਤ ਤੁਸੀਂ ਸਹੀ ਨਹੀਂ ਹੈਗਾ, ਦਿਮਾਗੀ ਤੌਰ ਤੇ ਪਰੇਸ਼ਾਨ ਆ ਉਹ ਵਿਚਾਰਾ, ਇੱਕ ਮਦਦ ਦੀ ਉਡੀਕ ਦੇ ਵਿੱਚ, ਕਿਉਂਕਿ ਹੋਣਾ ਵੀ ਮੈਨੂੰ ਕੋਈ ਲਿਆ ਕੇ ਮੈਂ ਕਿਤੇ ਜਗ੍ਹਾ 'ਤੇ ਚੱਲ ਜਾਵਾਂ, ਕਿਤੇ ਰੋਟੀ ਮਿਲੂਗੀ ਮੈਨੂੰ, ਦਵਾਈ ਮਿਲੂਗੀ। ਤੇ ਅੱਜ ਇਹਨਾਂ ਵੀਰ ਜੀ ਹੁਣਾਂ ਦੇ ਬਦੌਲਤ ਕਹਿ ਦਈਏ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ, ਕਿਉਂਕਿ ਹੋਰ ਵੀ ਬਹੁਤ ਲੋਕ ਆ ਪਰ ਦੇਖਿਆ ਕਿ ਇਹਨਾਂ ਨੂੰ ਅਣਗੌਲਿਆ ਕਰਤਾ। ਇਹਨਾਂ ਨੇ ਸ਼ਾਮੀ ਦੇਖਿਆ ਤੇ ਇੱਕ ਜ਼ਿੰਮੇਵਾਰੀ ਸਮਝੀ ਆਪਣੀ, ਵੀ ਇੱਕ ਇਨਸਾਨੀਅਤ ਦੀ ਜ਼ਿੰਮੇਵਾਰੀ ਸਮਝੀ ਆ ਵੀ ਆਪਾਂ ਜ਼ਰੂਰ ਯਾਰ ਇੱਕ ਇਨਸਾਨ ਆ। ਤੇ ਤੁਸੀਂ ਵੀਰ ਜੀ ਕਿੰਨੇ ਕੁ ਵਜੇ ਦੇਖਿਆ ਇਹ?
ਅਸੀਂ ਤਕਰੀਬਨ ਸਾਢੇ ਕੁ ਛੇ ਵਜੇ ਝੋਨਾ ਝਾਨਾ ਲਾ ਕੇ ਜਦੋਂ ਵਿਹਲੇ ਹੋ ਜਾਂਦੇ ਬੰਦੇ, ਉਦੋਂ ਇਹ ਬੰਦਾ ਜਿਹੜਾ ਦੁੱਧ ਲੈ ਕੇ ਜਾਂਦਾ, ਇਹਨੇ ਵੇਖਿਆ ਪਿੰਡ ਜਾਂਦਿਆਂ ਤੇ ਉਹ ਡੇ ਉੱਥੇ ਪਿਆ ਸੀ, ਉਹਦੇ ਤੋਂ ਫਿਰ ਸਾਨੂੰ ਪਤਾ ਲੱਗਾ ਇਹਦਾ।
ਸਾਢੇ ਛੇ। ਅੱਛਾ ਜੀ, ਅੱਛਾ ਅੱਛਾ, ਬਹੁਤ ਵਧੀਆ। ਤੇ ਤੁਹਾਨੂੰ ਆਇਆ ਵੀ ਇਹਨੂੰ ਭੁੱਖ ਲੱਗੀ ਰੋਟੀ ਨੂੰ ਹਨਾ, ਤੁਹਾਨੂੰ ਫਿਰ ਦਰਦ ਹੈ।
ਭੁੱਖ ਲੱਗੀ ਹੋਈ, ਉੱਥੇ ਵੀ ਰੋਟੀ ਖਵਾਈ ਹੈ, ਫਿਰ ਇੱਥੇ ਲਿਆ ਕੇ ਵੀ ਰੋਟੀ ਖਵਾਈ, ਪਾਣੀ ਦਿੱਤਾ ਇਹਨੂੰ, ਪੀਤਾ ਇਹਨੇ ਵਿਚਾਰੇ ਨੇ ਪਾਣੀ ਇਹਨੇ।
ਹਾਂ, ਵਾਹਿਗੁਰੂ ਵਾਹਿਗੁਰੂ।
ਹਾਂ,
ਇਹ ਅਸਲ ਦੇ ਵਿੱਚ ਇਹ ਸੇਵਾ ਆ, ਭੁੱਖੇ ਨੂੰ ਜਿਹੜੀ ਰੋਟੀ ਖਿਲਾਉਣੀ ਆ, ਕੀ ਪਤਾ ਕਿੰਨੇ ਦਿਨਾਂ ਤੋਂ ਉਹਨੇ ਰੋਟੀ ਨਹੀਂ ਖਾਧੀ ਹੋਣੀ।
ਉੱਥੇ ਏਡੇ ਏਡੇ ਲੰਮੇ ਸੱਪ ਫਿਰ।
ਅਸਲ 'ਚ ਸੇਵਾ ਇਹ ਆ, ਆਪਾਂ ਰੱਜਿਆਂ ਨੂੰ ਤਾਂ ਬਹੁਤ ਖਿਲਾ ਦਿੱਤਾ, ਬਹੁਤ ਜ਼ਿਆਦਾ ਖਿਲਾਉਂਦੇ। ਅਸਲ 'ਚ ਭੁੱਖ ਭੁੱਖੇ ਬੰਦੇ ਨੂੰ, ਇੱਕ ਵੀ ਬੰਦੇ ਨੂੰ ਭੁੱਖੇ ਨੂੰ ਪਾਣੀ ਪਿਲਾ ਦਈਏ, ਰੋਟੀ ਖਿਲਾ ਦਈਏ, ਤਾਂ ਉਹਦੇ ਵਰਗੀ ਸੇਵਾ ਨਹੀਂ ਹੈਗੀ। ਤੇ ਧੰਨਵਾਦ ਸਾਰੇ ਪਰਿਵਾਰ ਦਾ, ਇਹਨਾਂ ਦੇ ਬੇਟੇ ਭਤੀਜੇ ਸਾਰੇ ਇੱਥੇ ਖੜੇ ਆ ਨਾਲ, ਉਹ ਸਾਨੂੰ ਲੈ ਕੇ ਆਏ ਆ, ਫੋਨ ਦੇ ਨਾਲ ਟੱਚ 'ਚ ਆ। ਤੇ ਬਾਕੀ ਹੁਣ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ, ਦੱਸ ਕੁਛ ਨਹੀਂ ਰਿਹਾ, ਜੇ ਕੋਈ ਵੀਡੀਓ ਤੋਂ ਪਛਾਣ ਸਕੇ, ਆਪਾਂ ਲਾਗੇ ਫੋਟੋ ਵੀ ਲਾ ਦੇਵਾਂਗੇ, ਤੇ ਇਹਨੂੰ ਜੇ ਕੋਈ ਪਛਾਣ ਸਕਦਾ ਸਾਡੇ ਨਾਲ ਸੰਪਰਕ ਕਰੇ। ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ, ਬਾਨਵੇਂ ਸੱਤ ਬਾਹਠ ਦੋ ਜ਼ੀਰੋ ਸੌ ਸਾਡਾ ਨੰਬਰ ਆ। ਸਾਨੂੰ ਕਦੇ ਵੀ ਸੰਪਰਕ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਆ ਤਾਂ ਕਿੱਥੋਂ ਦਾ ਪਿਛੋਕੜ, ਕਿੱਥੋਂ ਦਾ, ਕਿੱਥੋਂ ਦੇ ਰਹਿਣ ਵਾਲੇ ਆ। ਅੱਗੇ ਤੁਸੀਂ ਸ਼ੇਅਰ ਕਰਦੇ ਆ ਤਾਂ ਕਾਫੀ ਘਰਾਂ 'ਚ ਪਹੁੰਚ ਚੁੱਕੇ ਆ, ਤੇ ਇਹਨੂੰ ਵੀਡੀਓ ਨੂੰ ਵੀ ਜ਼ਿੰਮੇਵਾਰੀ ਸਮਝੇ ਸ਼ੇਅਰ ਕਰੋ ਤਾਂ ਜੋ ਇਹਨੂੰ ਵੀਰ ਨੂੰ ਅਸੀਂ ਘਰ ਪਹੁੰਚਾਈਏ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਸ।
ਰਮਨ ਜੱਫੀ ਵਾਲਾ।